ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ। ਮੋਹਰ ਕਿੱਥੇ ਲਾਣੀ ਹੈ? ਮੋਹਰ ਕਿੱਥੇ? ਆ ਗਿਆ ਝਾੜੂ, ਆ ਗਿਆ ਝਾੜੂ, ਆ ਗਿਆ ਝਾੜੂ।
ਨਾਮ ਦੱਸ ਕੇ ਤੇ।
ਮੈਂ ਆਸ਼ਿਮਾ ਮੋਂਗਾ, ਵਾਰਡ ਨੰਬਰ ਉਣੰਜਾ ਤੋਂ ਆਮ ਆਦਮੀ ਪਾਰਟੀ ਦੀ ਉਮੀਦਵਾਰ ਹਾਂ। ਮੈਨੂੰ ਕੌਂਸਲਰ ਦੇ ਇਲੈਕਸ਼ਨ ਦੇ ਲਈ ਚੁਣਿਆ ਗਿਆ ਹੈ। ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੀ ਹਾਂ ਕਿ ਇੱਕੀ ਤਰੀਕ ਨੂੰ ਜਿਹੜੇ ਕੌਂਸਲਰ ਦੇ ਇਲੈਕਸ਼ਨ ਹੋ ਰਿਹਾ ਉਹਦੇ ਲਈ ਆਓ ਤੇ ਆਪਣਾ ਵੋਟ ਜਿਹੜਾ ਜਰੂਰ ਸਾਨੂੰ ਪਾਓ, ਝਾੜੂ ਤੇ ਵੋਟ ਜਰੂਰ ਪਾਓ।
ਕਿਹੜੇ ਕਿਹੜੇ ਤੁਹਾਡੇ ਜਿਹੜੇ ਮੁੱਦੇ ਜਿਹੜੇ ਆ ਪਹਿਲੇ?
ਜੇ ਮੈਂ ਕੌਂਸਲਰ ਬਣ ਜਾਂਦੀ ਹਾਂ, ਕੌਂਸਲਰ ਦੇ ਇਲੈਕਸ਼ਨ ਜਿੱਤ ਜਾਂਦੀ ਹਾਂ, ਸਭ ਤੋਂ ਪਹਿਲੇ ਤੇ ਅਸੀਂ ਸੇਫਟੀ ਤੇ ਸਿਕਿਉਰਿਟੀ ਰੱਖਾਂਗੇ ਆਪਣੀ ਵਾਰਡ ਦੇ ਵਿੱਚ। ਪ੍ਰੋਪਰ ਗਰਲਸ ਨੂੰ ਸੇਫਟੀ ਪ੍ਰੋਵਾਈਡ ਕੀਤੀ ਜਾਏਗੀ, ਸੀਸੀਟੀਵੀ ਕੈਮਰਾ ਦੀ ਫੋਟੋ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਏਗੀ। ਅਸੀਂ ਆਪਣੀ ਵਾਰਡ ਨੂੰ ਜਿਹੜਾ ਗਰੀਨ ਵਾਰਡ ਬਣਾਵਾਂਗੇ, ਪ੍ਰੋਪਰ ਉੱਥੇ ਪਲਾਂਟਸ ਲੱਗਣਗੇ, ਇਨਵਾਇਰਮੈਂਟ ਵਧੀਆ ਹੋਏਗਾ। ਗਾਰਬੇਜ ਲਿਫਟਿੰਗ ਦੀ ਪ੍ਰੋਬਲਮ ਜਿਹੜੀ ਬਹੁਤ ਜ਼ਿਆਦਾ ਇਲਾਕਿਆਂ ਦੇ ਵਿੱਚ, ਗਲੀਆਂ ਦੇ ਵਿੱਚ ਗਾਰਬੇਜ ਦੀ ਬੜੀ ਪ੍ਰੋਬਲਮ ਹੈ, ਉਹ ਅਸੀਂ ਸਾਰੀ ਸੋਲਵ ਕਰਾਂਗੇ ਪ੍ਰਾਇਓਰਿਟੀ ਤੇ।
ਕੀ ਮੈਸੇਜ
ਵਾਰਡ ਦੇ ਵਾਸੀਆਂ ਨੂੰ ਇਹੀ ਮੈਂ ਆਪਣਾ ਮੈਸੇਜ ਦੇਣਾ ਚਾਹਾਂਗੀ ਕਿ ਇੱਕ ਵਾਰੀ ਆਮ ਆਦਮੀ ਪਾਰਟੀ ਤੇ ਵਿਸ਼ਵਾਸ ਕਰੋ। ਤੁਸੀਂ ਪਹਿਲੇ ਵੀ ਵਾ- ਵਿਸ਼ਵਾਸ ਕੀਤਾ ਸੀ ਭਗਵੰਤ ਮਾਨ ਜੀ ਨੂੰ, ਤੁਸੀਂ ਆਪਣਾ ਬਣਵਾਇਆ, ਚੀਫ ਮਿਨਿਸਟਰ ਬਣਾਇਆ ਸੀ। ਇਸ ਵਾਰ ਵੀ ਵਿਸ਼ਵਾਸ ਕਰਕੇ ਸਾਨੂੰ ਵੋਟ ਪਾਓ, ਅਸੀਂ ਤੁਹਾਡੀ ਉਮੀਦਾਂ ਤੇ ਖਰੇ ਉਤਰਾਂਗੇ।
ਮੇਰੇ ਪਿਤਾ ਪਿਤਾ ਜੀ ਦਾ ਨਾਮ ਮਨਦੀਪ ਸਿੰਘ ਮੋਂਗਾ ਨੇ। ਉਹ ਇਹ ਵਾਰਡ 'ਚ ਪਿਛਲੇ ਤੇਰਾਂ ਸਾਲ ਤੋਂ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਅੰਡਰ ਕੰਮ ਕਰ ਰਹੇ ਨੇ, ਠੀਕ ਹੈ। ਮੇਰੇ ਫਾਦਰ ਸਾਹਿਬ ਦਾ ਨਾਮ ਦੱਸਣ ਲਈ ਇਹ ਵਾਰਡ ਨੂੰ ਕੋਈ ਪਛਾਣ ਦੀ ਲੋੜ ਨਹੀਂ ਹੈ। ਉਹਨਾਂ ਨੂੰ ਬਾਈ ਫੇਸ, ਬਾਈ ਨੇਮ ਹਰ ਬੰਦਾ ਵਾਰਡ 'ਚ ਜਾਣਦਾ ਹੈ। ਉਹਨਾਂ ਨੇ ਇੱਥੇ ਬਹੁਤ ਕੰਮ ਕਰਾਏ ਨੇ, ਅਣਗਿਣਤ ਬੰਦਿਆਂ ਦੀ ਇਸ ਵਾਰਡ 'ਚ ਪੈਨਸ਼ਨ ਲਵਾਈ ਹੈ। ਕਿਸੇ ਨੂੰ ਵੀ ਕੋਈ ਪ੍ਰੋਬਲਮ ਆਉਂਦੀ ਹੈ, ਰਾਤੀ ਦੋ ਵਜੇ ਵੀ ਕੋਈ ਕਾਲ ਕਰਦਾ ਤੇ ਮੇਰੇ ਪਿਤਾ ਜੀ ਫੋਨ ਚੁੱਕਦੇ ਨੇ। ਆਮ ਆਦਮੀ ਪਾਰਟੀ ਨੇ ਸਾਨੂੰ ਕੌਂਸਲਰ ਦੀ ਟਿਕਟ ਦੇ ਕੇ ਵਾਰਡ ਨੰਬਰ ਉਣੰਜਾ ਤੋਂ ਨਵਾਜ਼ਿਆ ਹੈ। ਅਸੀਂ ਆਪਣੀ ਪਾਰਟੀ ਦੀ ਉਮੀਦਾਂ ਉੱਤੇ ਪੂਰੇ ਖਰੇ ਉਤਰਾਂਗੇ, ਇਹ ਵਾਰਡ ਜਿੱਤ ਕੇ ਪਾਰਟੀ ਦੀ ਝੋਲੀ ਪਾਵਾਂਗੇ ਤੇ ਮੇਅਰ ਬਣ- ਆਪਣੀ ਸਰ 'ਚ ਆਮ ਆਦਮੀ ਪਾਰਟੀ ਦਾ ਹੋਏਗਾ ਇੱਕੀ ਤਰੀਕ ਨੂੰ।
ਕਿਹੜੇ ਤੁਹਾਡੇ ਮੁੱਦੇ ਜਿਹੜੇ ਆ ਪਹਿਲੇ ਹੋਣਗੇ?
ਸਰ, ਸਾਡੀ ਵਾਰਡ 'ਚ ਨਾ ਸਭ ਤੋਂ ਹੀ ਪਹਿਲਾਂ ਇੱਕ ਮੁੱਦਾ ਹੈ ਸੀਵਰੇਜ ਦਾ, ਠੀਕ ਹੈ। ਸਭ ਤੋਂ ਪਹਿਲੇ ਉਹ ਸੋਲਵ ਕੀਤਾ ਜਾਏਗਾ, ਠੀਕ ਹੈ। ਜਿਹੜੇ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਹੈ, ਸੀਵਰੇਜ ਦੀ ਪਾਈਪਲਾਈਨ ਨਵੀਆਂ ਪਾਈਆਂ ਜਾਣਗੀਆਂ, ਗਲੀਆਂ ਬਣਾਈਆਂ ਜਾਣਗੀਆਂ ਪਹਿਲ ਦੇ ਆਧਾਰ ਤੇ। ਜਿਹੜੇ ਸਾਡੇ ਬਜ਼ੁਰਗ ਨੇ, ਉਹਨਾਂ ਦੀਆਂ ਪ- ਪੈਨਸ਼ਨਾਂ ਲਗਵਾਈਆਂ ਵੀ ਹੈ ਤੇ ਹੋਰ ਵੀ ਲਗਵਾਈਆਂ ਜਾਣਗੀਆਂ ਸਭ ਤੋਂ ਪਹਿਲੇ ਤੇ।
ਉਹਨਾਂ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ, ਅਸੀਂ ਸਾਡਾ ਆਫਿਸ ਵਾਰਡ ਨੰਬਰ ਉਨਾਹਠ ਦੇ ਵਿੱਚ ਹੈ। ਪਿਛਲੇ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਸੀ, ਨਾਲ ਹੀ ਸਾਡਾ ਆਫਿਸ ਬਣ ਗਿਆ ਸੀ, ਉਦੋਂ ਦਾ ਚੱਲ ਰਿਹਾ, ਠੀਕ ਹੈ। ਜਦੋਂ ਤੁਹਾਨੂੰ ਟਿਕਟ ਨਹੀਂ ਵੀ ਮਿਲੀ ਸੀ, ਉਦੋਂ ਦਾ ਚੱਲ ਰਿਹਾ। ਅਸੀਂ ਉੱਥੇ ਅਣਗਿਣਤ ਲੋਕਾਂ ਦੇ ਕੰਮ ਕਰਾਏ ਹੈ। ਤੁਸੀਂ ਵਾਰਡ ਚੋਂ ਵਿਚਰੋ, ਪੁੱਛ ਕੇ ਦੇਖ ਲਓ, ਹਰ ਬੰਦੇ ਨੂੰ ਪੁੱਛ ਕੇ ਦੇਖ ਲਓ, ਮਨਦੀਪ ਸਿੰਘ ਮੋਂਗਾ ਜੀ ਨੇ ਕੰਮ ਕਰਾਇਆ ਹੈ। ਕਿ ਅੱਜ ਸਾਨੂੰ ਆਮ ਆਦਮੀ ਪਾਰਟੀ ਨੇ ਆਸ਼ਿਮਾ ਮੋਂਗਾ ਜੀ ਨੂੰ, ਉਹਨਾਂ ਦੀ ਡਾਟਰ ਇਨ ਲਾਅ ਨੂੰ, ਮੇਰੀ ਵਾਈਫ ਨੂੰ ਇਹ ਟਿਕਟ ਦੇ ਕੇ ਨਵਾਜ਼ਿਆ ਹੈ। ਅਸੀਂ ਉਹਨਾਂ ਦੀ ਆਮ ਆਦਮੀ ਪਾਰਟੀ ਦੀ ਪੂਰੀ ਉਮੀਦਾਂ ਉੱਤੇ ਖਰੇ ਉਤਰਾਂਗੇ।
ਇੱਕ ਜਿਹੜਾ
ਭਾਜੀ, ਤੁਸੀਂ ਵਾਰਡ ਸਰਵੇ ਕਰ ਰਹੇ ਹੋ?
ਸੋਹਣਾ ਰਿਸਪੌਂਸ ਮਿਲ ਰਿਹਾ ਹੈ। ਜਿੰਨੂੰ ਵੀ ਅਸੀਂ ਖੜੇ ਕਰਕੇ ਨਾਰਮਲ ਬੰਦਾ ਬਣ ਕੇ ਵੀ ਪੁੱਛ ਰਹੇ ਹਾਂ ਕਿ ਕੀ ਰਿਸਪੌਂਸ ਹੈ, ਉਹ ਕਹਿ ਰਿਹਾ ਕਿ ਬਹੁਤ ਕੰਮ ਹੋਏ ਨੇ, ਮੁਹੱਲਾ ਕਲੀਨਿਕ ਖੁੱਲ ਗਏ ਨੇ, ਬਿਜਲੀ ਦੇ ਬਿੱਲ ਸਭ ਤੋਂ ਵੱਡਾ ਮੁੱਦਾ ਹੈ, ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ, ਠੀਕ ਹੈ। ਆ- ਆਮ ਬੰਦਾ ਜਿਹੜਾ ਹੈ, ਜਿਹੜਾ ਨੌ ਦਸ ਹਜ਼ਾਰ ਰੁਪਏ ਮਹੀਨਾ ਕਮਾਉਂਦਾ ਹੈ, ਉਹਦੀ ਅੱਧੀ ਤੋਂ ਜ਼ਿਆਦਾ ਤਨਖਾਹ ਜਿਹੜੀ ਹੈ ਬ- ਬਿ- ਬਿਜਲੀ ਦੇ ਬਿੱਲਾਂ 'ਚ ਖਤਮ ਹੋ ਜਾਂਦੀ ਸੀ, ਠੀਕ ਹੈ।
ਜਿਹੜੇ ਪਿਛਲੇ ਮੁੱਦੇ ਗਏ ਆ ਕਾਫੀ ਜਣਾਂ ਦੇ ਜਿਹੜੇ ਪੈਂਡਿੰਗ।
ਤੇ ਮੈਂ ਤੁਹਾਡੀ ਗੱਲ ਕੱਟਾਂਗਾ, ਹਜ਼ਾਰ ਹਜ਼ਾਰ ਰੁਪਇਆ ਨਹੀਂ, ਸਾਡੇ ਮੁੱਖ ਮੰਤਰੀ ਸਾਹਿਬ ਨੇ ਐਲਾਨ ਕਰ ਦਿੱਤਾ ਹੈ ਕਿ ਭੈਣਾਂ ਨੂੰ ਗਿਆਰਾਂ, ਭੈਣਾਂ ਤੇ ਮਾਵਾਂ ਨੂੰ ਗਿਆਰਾਂ ਗਿਆਰਾਂ ਸੌ ਰੁਪਇਆ ਦਿੱਤਾ ਜਾਏਗਾ, ਠੀਕ ਹੈ। ਉਹ ਅਸੀਂ ਬਹੁਤ ਜਲਦ ਵਾਅਦਾ ਪੂਰਾ ਕਰਨ ਜਾ ਰਹੇ ਹਾਂ। ਦੇਖੋ, ਅਸੀਂ ਬੱਤੀ ਦੇ ਬਿੱਲ ਦਾ ਵਾਅਦਾ ਕੀਤਾ ਸੀ, ਠੀਕ ਹੈ, ਉਹ ਆਉਣ ਮਤਲਬ ਕਿ ਜਦੋਂ ਸਾਡੀ ਸਰਕਾਰ ਬਣੀ, ਵਿਦਿਨ ਟੂ ਮੰਥਸ ਦੇ ਵਿੱਚ ਆਪਾਂ ਪੂਰਾ ਕਰ ਦਿੱਤਾ, ਠੀਕ ਹੈ। ਹਰ ਚੀਜ਼ ਨੂੰ ਇੱਕ ਟਾਈਮ ਲੱਗਦਾ ਹੈ। ਅਗਰ ਤੁਸੀਂ ਘਰ ਵੀ ਬਣਾਉਂਦੇ ਹੋ ਨਾ ਨਵਾਂ, ਉਹਨੂੰ ਵੀ ਬੰਦੇ ਬੰਦੇ ਕੰਸਟਰਕਸ਼ਨ ਕਰਦੇ ਟਾਈਮ ਲੱਗਦਾ ਹੈ। ਇਹ ਪੂਰਾ ਪੰਜਾਬ ਸਵਾਰਨਾ, ਅਸੀਂ ਰੰਗਲਾ ਪੰਜਾਬ ਬਣਾਉਣਾ ਹੈ, ਇਹਨੂੰ ਬਹੁਤ ਜ਼ਿਆਦਾ ਟਾਈਮ ਚਾਹੀਦਾ ਹੈ, ਠੀਕ ਹੈ। ਪਰ ਅਸੀਂ ਤੁਹਾਡੇ ਨਾਲ ਇਹ ਵਾਅਦਾ ਕਰਦੇ ਹਾਂ ਕਿ ਅਸੀਂ ਆਪਣੇ ਕਾਰਜਕਾਲ 'ਚ ਆਪਣੇ ਸਾਰੇ ਮੋਰ ਦੈਨ ਅੱਸੀ ਪਰਸੈਂਟ ਪੂਰੇ ਕਰ ਚੁੱਕੇ ਹਾਂ ਤੇ ਜਿਹੜੇ ਕੁਝ ਰਹਿ ਗਏ ਨੇ ਉਹ ਵੀ ਪੂਰੇ ਕਰਾਂਗੇ। ਇਹ ਜਿਹੜਾ ਗਿਆਰਾਂ ਗਿਆਰਾਂ ਸੌ ਰੁਪਏ ਦਾ ਵਾਅਦਾ ਹੈ, ਬਹੁਤ ਜਲਦ ਮਾਨ ਸਰਕਾਰ ਪੂਰਾ ਕਰਨ ਜਾ ਰਹੀ ਹੈ। ਤੁਹਾਨੂੰ ਬਹੁਤ ਜਲਦ ਇਹ ਚੀਜ਼ ਆਪਾਂ ਭੈਣਾਂ ਦੀ, ਮਾਵਾਂ ਦੀ ਝੋਲੀ 'ਚ ਪਾਵਾਂਗੇ।
ਇੱਕ ਜਿਹੜੀ
ਯੂਥ ਵਾਸਤੇ ਮੈਸੇਜ ਕੀ ਦੇਣਾ ਚਾਹੁੰਦੇ ਆ, ਜਿਹੜਾ ਯੂਥ ਜਿਹੜਾ ਨਸ਼ੇ ਦੇ ਵਿੱਚ ਵੱਧ ਰਿਹਾ ਵਾ?
ਸਰ, ਮੈਂ ਸਭ ਤੋਂ ਵੱਡਾ ਯੂਥ ਨੂੰ ਮੈਸੇਜ ਦਿਆਂਗਾ ਕਿ ਪਲੀਜ਼ ਨਸ਼ਿਆਂ ਵੱਲ ਨਾ ਜਾਓ, ਆਪਣੇ ਘਰਾਂ ਆਪ ਮਿਹਨਤ ਕਰੋ, ਮਿਹਨਤ ਦੀ ਕਮਾਈ 'ਚ ਹੀ ਬਰਕਤ ਹੈ, ਠੀਕ ਹੈ। ਨਾ ਨਸ਼ਾ ਵੇਚੋ, ਨਾ ਨਸ਼ਾ ਕਰੋ, ਠੀਕ ਹੈ। ਸਭ ਤੋਂ ਸਭ ਤੋਂ ਵੱਡੀ ਜਿਹੜੀ ਬਰਕਤ ਹੈ ਉਹ ਮਿਹਨਤ ਦੀ ਕਮਾਈ ਵਿੱਚ ਹੈ। ਇਸ ਕਰਕੇ ਆਪਾਂ ਨੌਕਰੀਆਂ, ਸਾਡੀ ਮਾਨ ਸਰਕਾਰ ਦੇਖੋ ਇਸ ਚੀਜ਼ ਨੂੰ ਘਟਾਉਣ ਲਈ ਕਿੰਨੀਆਂ ਨੌਕਰੀਆਂ ਪ੍ਰੋਵਾਈਡ ਕਰ ਰਹੀ ਹੈ ਘਰ ਘਰ 'ਚ, ਕਿੰਨੀਆਂ ਮੋਰ ਦੈਨ ਚਾਲੀ ਹਜ਼ਾਰ ਨੌਕਰੀਆਂ ਅਸੀਂ ਦੇ ਚੁੱਕੇ ਹਾਂ ਔਰ ਕਿੰਨੇ ਹੀ ਅਨਲਿਮਿਟਿਡ ਜਿਹੜੇ ਮੁਲਾਜ਼ਮ ਨੇ, ਜਿਹੜੇ ਕੱਚਿਆਂ ਸੀ, ਉਹਨਾਂ ਨੂੰ ਪੱਕੇ ਕਰ ਚੁੱਕੇ ਹਾਂ।
ਅ, ਇੱਕ ਜਿਹੜਾ ਹੈਗਾ ਪਾਣੀ ਦੀ
ਆਪਾਂ ਪਹਿਲ ਦੇ ਆਧਾਰ ਤੇ ਨਵੇਂ ਟਿਊਬਵੈੱਲ ਲਗਾਏ ਜਾਣਗੇ। ਸੈਂਟਰ ਹਲਕੇ ਦੇ ਵਿੱਚ ਬਹੁਤ ਟਿਊਬਵੈੱਲ ਅਸੀਂ ਲਗਾਏ ਨੇ, ਠੀਕ ਹੈ, ਔਰ ਅੱਗੋਂ ਹੋਰ ਲਗਾ ਰਹੇ ਹਾਂ। ਸਾਨੂੰ ਜਿੱਥੇ ਵੀ ਕਿਸੇ ਨੂੰ ਕੋਈ ਪ੍ਰੋਬਲਮ ਆ ਰਹੀ ਹੈ, ਸਾਨੂੰ ਆ ਕੇ ਮਿਲੇ, ਉੱਥੇ ਸਾਨੂੰ ਜਗ੍ਹਾ ਦੇ ਨਵਾਂ ਟਿਊਬ ਟਿਊਬਵੈੱਲ ਜਿਹੜਾ ਹੈ ਉਸੇ ਵੇਲੇ ਲਗਾਇਆ ਜਾਏਗਾ, ਪਹਿਲ ਦੇ ਆਧਾਰ ਤੇ ਲਗਾਇਆ ਜਾਏਗਾ ਟਿਊਬਵੈੱਲ।
ਵਾਰਡ ਵਾਸੀਆਂ ਨੂੰ ਕੀ ਲਾਸਟ ਅਪੀਲ ਜੀ?
ਵਾਰਡ ਵਾਸੀਆਂ ਨੂੰ ਅਪੀਲ ਹੈ ਕਿ ਪਲੀਜ਼ ਕੈਂਡੀਡੇਟ ਸਾਫ ਸੁਥਰਾ ਤੇ ਇਮਾਨਦਾਰ ਚੁਣੋ, ਠੀਕ ਹੈ। ਤੁਹਾਡੀ ਸੇਵਾ ਵਿੱਚ ਪੰਜ ਸਾਲ ਅਗਲੇ ਹਾਜ਼ਰ ਹੋਵਾਂਗੇ, ਦਿਨ ਰਾਤ ਹਾਜ਼ਰ ਰਹੇ ਹਾਂ ਤੇ ਹਾਜ਼ਰ ਹੋਵਾਂਗੇ, ਠੀਕ ਹੈ। ਕਿਰਪਾ ਕਰਕੇ ਇੱਕੀ ਦਸੰਬਰ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਚਾਰ ਵਜੇ ਤੱਕ VOTING ਹੈ। ਪਲੀਜ਼ ਬਹੁਤ ਜ਼ਿਆਦਾ ਘਰੋਂ ਨਿਕਲ ਕੇ ਵੋਟ ਕਰੋ, ਆਪਣਾ ਵੋਟ ਮਿਸ ਨਾ ਕਰੋ। ਵੋਟ ਦੀ ਤਾਕਤ ਜਿਹੜੀ ਹੈ ਸਭ ਤੋਂ ਵੱਡੀ ਤਾਕਤ ਹੈ, ਇਹਦੇ ਨਾਲ ਤੁਸੀਂ ਕੁਝ ਵੀ ਚੇਂਜ ਕਰ ਸਕਦੇ ਹੋ।